ਹੇ ਬਾਬੋ ਜੀ ਕੀ ਨਾ ਕਰੀ ਹਰਪੰਸ ਜੀ ਕਿੱਥੋਂ ਦੇ ਰਹਿਣ ਹੋਇ ਤੁਸੀਂ ਮੇਰਾ ਬਾਬਾ ਦਰਸ਼ਨ ਕਰ ਲਵਾਂ ਇਹ ਕੀ ਗੱਲਬਾਤ ਹੋਈ ਸਾਰੀ ਸਾਨੂੰ 25 ਤਰੀਕ ਨੂੰ ਟੁੱਕਿਆ ਨਾ ਜੀ 25 ਤਰੀਕ ਨੂੰ ਟੁੱਕਿਆ ਆਵਾਜ਼ ਵੀ ਤੁਹਾਡੇ ਮੁੰਡੇ ਨੇ ਬੰਬ ਧਮਾਕਾ ਕੀਤਾ ਕਿਹੜੀ ਗੱਲ ਆ ਗਮਟਾਲੇ ਤੇ ਉਧਰੋਂ ਇਹਨਾਂ ਦਾ ਅਫਸਰ ਬੋਲਣ ਰਿਹਾ ਵੀ ਉਹ ਬੰਬ ਧਮਾਕਾ ਨੇ ਰੈਜੀਸਟਰ ਪੜਿਆ ਮਨਦੀਪ ਸਿੰਘ ਹਾਂਜੀ ਤੇ ਸਾਨੂੰ ਥੱਗ ਤੋਂ ਤੇ ਸਹੀ ਜੰਦੇ ਬੇੜਾ ਸਾਡਾ ਹਾਂਜੀ ਤੇ ਮੁਰਕੇ ਸਾਨੂੰ ਇਥੋਂ ਲੈ ਕੇ 25 ਤਰੀਕ ਨੂੰ ਤੇ ਹਾਂਜੀ ਜਨਵਰੀ ਨੂੰ 5 ਜਨਵਰੀ ਨੂੰ ਲੈ ਕੇ ਆ 6 ਦਿਨ ਸਾਨੂੰ ਉੱਥੇ ਰੱਖਿਆ ਇਨਾਂ ਚੰਨ ਚੰਨ ਨੇ ਲੈ ਕੇ ਕੋਲ ਲੱਗਿਆ ਤੁਹਾਨੂੰ ਸੀਐਸਟਾਫ ਵਾਲੇ ਇੱਥੇ ਬੜਾ ਮਹਿਗਮਾ ਪਿਆਈ ਤਿੰਨ ਚਾਰ ਜਨਾਨੀਆਂ ਹੀ ਬੜਾ ਤਿੰਨ ਚਾਰ ਗੱਡੀਆਂ ਦੀ ਸਾਲੇ ਤੂੰ ਤੈਨੂੰ ਕਦੋਂ ਖੜਾਇਆ ਸੀ ਇਹ ਮੈਨੂੰ ਖੜਾਏ ਤੇ ਤੇਨਾ ਮੇਰੇ ਘਰ ਨਵਾਂ ਨੂੰ ਇੱਕ ਗੁੜਿਆ ਡੇਟ ਸਾਲ ਤੋਂ ਛੋਤਰੀ ਨਹੀਂ ਇਹ ਕੋਈ ਪਰਚਾ ਨਹੀਂ ਕਰਦੀ ਕਿਹਾ ਤਾਂ ਤੁਰ ਅਸਲ ਕਰਿਆ ਅਸਲ ਕਰ ਲਮਟਾਉਂਦੇ ਕਿਤੇ ਸਾਡਾ ਮੁੰਡਾ ਪੈੜੀ ਚ ਗਿਆ ਸੀ ਠੀਕ ਹੈ ਬੋਲੇ ਬੀਨੋ ਜੀ ਉਹ ਤੁਹਾਡੇ ਦਿਲ ਦੇ ਵਿੱਚ ਉਹ ਲੈ ਕੇ ਲਾ ਕੇ ਜੀ ਸਾਰਾ ਕੁਝ ਉਹ ਵੀ ਆਇਆ ਸਾਹਮਣੇ ਉਹ ਇਹਨਾਂ ਨੂੰ ਪਤਾ ਹੋ ਗਿਆ ਇਹਨਾਂ ਤੇ ਹੁਣ ਦੇ ਦੱਸਣ ਕਿ ਇਹਨਾਂ ਤੇ ਕੀ ਹੈ ਸਾਡਾ ਮੁੰਡਾ ਕਿੱਥੇ ਹੈ ਸਾਡਾ ਮੁੰਡਾ ਹੁਣ ਸਾਨੂੰ ਸ਼ੱਕ ਆ ਕਿ ਇਹ ਨਾ ਚੁੱਕ ਲਿਆ ਵਾ ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਮੁੰਡਾ ਇਹਨਾਂ ਦੇ ਕੋਲੇ ਆ ਕਿ ਜਾ ਕੇ ਦਰਿਆ 'ਤੋਂ ਤੇ ਗਾਇਬ ਹੋਇਆ ਹੈ ਇਹ ਚੁੱਕੇ ਕਿਨੇ ਸੀ ਇਹ ਸਾਹ ਵਾ ਲੈ ਕੋਈ ਕੋਈ ਡੀਆਪਸ ਕੋਈ ਅਧਿਕਾਰੀ ਹੁੰਦਾ ਹੈ ਜੀ ਪੰਜਾਬ ਦੇ ਜਾਂ ਸਰਕਾਰ ਲਈ ਹਾਂਜੀ ਇਹ ਚਿੱਟੀਆਂ-ਚਿੱਟੀਆਂ ਕਢਾਈਆਂ ਹੈਗੇ ਹਾਂਜੀ ਹੋਰ ਫੋਟੋ ਕਾਪੀਆਂ ਤੁਹਾਨੂੰ ਦੇ ਦਿੰਦੇ ਹਾਂ ਜੀ ਤਾਂ ਲਈ ਆਏ ਆ ਵਾਸਤੇ ਕੋਈ ਆ ਦੇ ਦਿੰਦਾ ਮਾਂ ਪਾਈ ਬੇਟਾ ਪਾਈ ਨਾ ਅੱਜ ਵੀ ਗੱਲ ਕਰਦੇ ਹਾਂ ਹਾਂ ਅੱਜ ਵੀ ਗੱਲ ਕਰਦੇ ਹਾਂ ਕੋਈ ਗਵਾਹ ਆਦਾ ਹੈ ਉਹ ਤਰੀਕਾ ਮੇਰੇ ਸਾਹਬ ਨਸਤਾਰਾ 18 18 ਕੀ ਮੰਗਦੀ ਥਾਡੀ ਮੰਗ ਸਾਡਾ ਬੇਟਾ ਸਾਨੂੰ ਮਿਲਣਾ ਚਾਹੀਦਾ ਜੀ ਪਤਾ ਲੱਗ ਗਿਆ ਉਹ ਡੇਢ ਮਹੀਨਾ ਹੀ ਹੋ ਗਿਆ ਜੀ ਸਾਡਾ 28 ਤਰੀਕ ਦਾ ਪਿਛਲੇ ਲੱਗਾ ਕੀ ਗੱਲ ਕੀਤੀ ਜੇ ਤੁਹਾਡਾ ਬੇਟਾ ਕੰਮ ਕੀ ਕਰਦਾ ਸੀ ਕੰਮ ਆਪਰ ਦੁਕਾਨਾ ਸ਼ੋਰੂਮ ਤੇ ਤੇ ਚੈ ਪੈਣੀ ਦਾ ਕੰਮ ਕਰਦਾ ਜੀ ਹਾਂ ਜੀ ਪੈਣੀ ਚੱਗੇ ਦਾ ਵੇਪੇ ਪੈਣੀ ਦੇ ਹਾਂ ਮੰਨ ਕੇ ਫੋ ਬਾਬੇ 1000 ਰੁਪਏ ਬੋਲੇ ਕੋਈ ਨਾ ਸਰ ਕੁਝ ਨਹੀਂ ਹੋਇਆ ਇਹਨਾਂ ਨੇ ਆਣ ਤੁਹਾਡੇ ਘਰੇ ਰੇਟ ਮਾਰੀ ਆ ਹਾਂਜੀ ਮਾਲ ਮੰਡੀ ਵਾਲੇ ਇਹਨਾਂ ਨੇ ਰੇਟ ਮਾਰੀ ਤਿੰਨਾਂ ਨੂੰ ਤਿੰਨਾਂ ਦਰਾਂ ਹੀ ਉਤਾਰੀ ਆਉਣ ਲੱਗੇ ਸਾਡੇ ਦਾਦੀ ਨੂੰ ਵੀ ਲਾ ਜੇ ਉਹਨਾਂ ਨੇ ਹੱਫਤਾ ਰੱਖਿਆ ਹਾਂ ਉੱਥੇ ਤਾਂ ਪੁੱਛਦੇ ਮਨਦੀਪ ਕਿੱਥੇ ਆ ਤੈਹੀ ਕਿਹਾ ਹਾਂ ਮਨਦੀਪ ਤਾਂ ਨਹੀਂ ਪਤਾ ਕਿੱਥੇ ਆ ਮਨਦੀਪ ਮੇਰਾ ਹਸਬੰਦਿਆ ਕਾਦੀ ਗੱਲ ਤੁਸੀਂ ਮੈਨੂੰ ਪਹਿਲਾਂ ਕਿਹਾ ਸੀ ਕਿ ਉਹ ਨਹੀਂ ਆਉਂਦਾ ਸਰ ਇਹ ਕਿੰਨੇ ਕੀ ਗੁੰਟਾਲੇ ਚੌਂਕੀ ਇੱਥੇ ਬੰਬ ਥਮਾ ਕੇ ਆਇਆ ਹੈ ਕਈ ਕਿਸਰਾਂ ਕੋਈ ਜਾਣਕਾਰੀ ਨਹੀਂ ਪਤਾ ਇਹਦਾ ਕੋਈ ਨਹੀਂ ਪਤਾ ਹੈਗਾ ਤਾਂ ਇਹ ਪਤਾ ਇਹ ਕਿ ਹਣ ਕਿਹੇ ਗੱਲ ਦਾ ਨਹੀਂ ਪਤਾ ਹੈਗਾ ਬਾਅਦ ਚ ਸਰ ਹਣ ਮੇਰੇ ਹਸਮੰਦਾ ਪੁੱਛਦੇ ਮਨਦੀਪ ਕਿੱਥੇ ਗਿਆ ਸਰ 45 ਚ ਆ ਤੇ ਇਹਨਾਂ ਨੇ ਉੱਥੇ ਰੇਟ ਮਾਰ ਦਿੱਤੀ ਆ ਉੱਥੇ ਉਹਦੇ ਮਗਰ ਭੱਜੇ ਆ ਫਿਰ ਉਹਨੂੰ ਫੈਲ ਵੀ ਕੀਤੀ ਸਰ ਇਹਨਾਂ ਨੇ ਫੈਲ ਕੀਤੇ ਹਣ ਉਹਦੇ ਤੱਕ ਨਹੀਂ ਪਤਾ ਕਿੱਥੇ ਆ ਕਿੱਥੇ ਨਹੀਂ ਆ ਡੇਢ ਮਹੀਨਾ ਹੋ ਗਿਆ ਇਹਨਾਂ ਦੇ ਕੋਲ ਹੀ ਆ ਤੁਹਾਨੂੰ ਦੱਸਣ ਨਹੀਂ ਦੇ ਆ ਸਾਨੂੰ ਪੁੱਛਿਆ ਕਿਨੇ ਦਿਨ ਦਾ ਕਿਹੜੀ ਤਰੀਕ ਨੂੰ ਖੜਿਆ ਸੀ ਹਾਂ ਨੂੰ ਸਰ 25 ਤਰੀਕ 25 ਜਨਵਰੀ ਨੂੰ ਖੜਿਆ ਸੀ ਛੱਡਿਆ ਕਰੋ ਛੱਡਿਆ ਹਾਨੂੰ 31 ਜਨਵਰੀ ਨੂੰ ਕੀ ਮਾਂਗੀ ਦੀ ਕਰਦੇ ਮੰਗਿਆ ਸੀ ਇੱਕ ਮੇਰੇ ਹਸਬੰਦ ਨੂੰ ਜਿੱਥੇ ਵੀ ਹੈਗਾ ਪਤਾ ਲਾਓ ਕਿੱਥੇ ਆ ਕਿੱਥੇ ਨਹੀਂ ਆ ਕੋਈ ਅਧਿਕਾਰੀ ਜਾਂ ਮੰਤਰੀ ਨੂੰ ਮਿਲੇ ਜੀ ਹਾਂਜੀ ਸਰ ਨਹੀਂ ਕਿਸੇ ਨੂੰ ਨਹੀਂ ਮਿਲੇ ਪੁੱਛਣ ਕਰਦੇ ਆ ਕਿੱਥੇ ਹੈਗਾ ਰੇਟ ਪਾਈ ਸਰ ਹਾਂਜੀ ਕੋਈ ਨਹੀਂ ਮਿਲਿਆ ਕਿਹਨੇ ਸਰ ਨਹੀਂ ਅਹੀ ਰੈਟ ਪਾਈ ਆ ਚਿੱਠੀਆਂ ਪਾਈਆਂ ਐ ਪਰ ਸਾਨੂੰ ਕੋਈ ਜਵਾਬ ਨਹੀਂ ਮਿਲੰਦਿਆ ਉਹਦਾ ਰੈਟ ਕਿਹੜੀ ਜਗ੍ਹਾ ਪਾਈ ਜੀ ਚੰਡੀਗੜ੍ਹ ਸਰ ਪਾਈ ਆਹੀ ਰੈਟ ਤੇ ਕੋਈ ਜਵਾਬ ਆਇਆ ਉਹਦਾ ਨਹੀਂ ਸਰ ਹਜੇ ਕੋਈ ਜਵਾਬ ਨਹੀਂ ਮਿਲਿਆ ਕੀ ਮੰਗ ਕੀ ਕਰਦੇ ਤੁਸੀਂ ਮੰਗਿਆ ਹੀ ਕਹਿੰਨੇ ਕਿ ਮੇਰਾ ਘਰ ਵਾਲਾ ਜਿੱਥੇ ਵੀ ਹੈਗਾ ਛੋਟੇ ਛੋਟੇ ਦੇ ਬੱਚੇ ਆ ਤੁਹਾਨੂੰ ਪਤਾ ਲੱਗ ਗਿਆ ਕਿੱਥੇ ਆ ਇਹਨਾਂ ਦੇ ਕੋਲ ਹੀ ਆ ਸਰ ਇਹ ਦੱਸਣ ਨਹੀਂ ਦੇ ਹੁਣ ਸਾਨੂੰ ਇਹਨਾਂ ਦੇ ਕੋਲ ਹੀ ਆ ਕੀ ਕੰਮ ਕੀ ਕਰਦਾ ਸੰਦੀਪ ਮਨਦੀਪ ਸਰ ਕੁਝ ਨਹੀਂ ਸ਼ੋਰੂਮ ਤੇ ਬਿੰਦੇ ਆ ਜਾਂ ਪਹਿਲੀ ਦਾ ਖੇਤੀਬਾੜੀ ਦਾ ਕਰਤੇ ਆ ਜੇ ਤੁਸੀਂ ਬੰਮ ਠਮਾਕਾ ਆਏ ਉਸ ਦਿਨ ਕਿੱਥੇ ਸੀ ਉਸ ਦਿਨ ਵੀ ਸਰ ਇੱਥੇ ਦੁਕਾਨ ਤੇ ਬੈ ਕਿ ਤੈਨਹੀਂ ਗਿਆ ਕਰੇ ਹੀ ਦੁਕਾਨ ਤੇ ਬੈਠੇ ਆਪਣੇ ਬੱਚਿਆਂ ਕੋਲ ਤੁਹਾਡੇ ਘਰ ਸੀਸੀਟੀਵੀ ਕੈਮਰੇ ਵੀ ਲੱਗੇ ਹਾਂਜੀ ਸਰ ਸਾਡੇ ਕੈਮਰੇ ਲੱਗੇ ਆ ਇਹਨਾਂ ਦੇ ਕੋਲ ਹੀ ਆ ਕੈਮਰੇ